ਇਹ ਤਸਵੀਰਾਂ ਨੇ Firozpur ਦੇ ਪਿੰਡ ਆਸਲ ਦੀਆਂ, ਜਿੱਥੇ ਸਵੇਰੇ-ਸਵੇਰੇ ਬੜਾ ਹੀ ਦਰਦਨਾਕ ਮੰਜ਼ਰ ਵੇਖਣ ਨੂੰ ਮਿਲਿਆ। ਜੀ ਹਾਂ, ਇੱਥੇ ਕਿਸਾਨ ਪਰਮਜੀਤ ਨੇ ਆਪਣੀ ਪਤਨੀ ਤੇ ਦੋ ਬੱਚਿਆਂ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਆਪ ਉੱਥੋਂ ਫਰਾਰ ਹੋ ਗਿਆ। ਤੁਸੀਂ ਵੇਖ ਸਕਦੇ ਹੋ ਮੰਜੇ ਤੇ ਪਈਆਂ ਬੱਚਿਆਂ ਦੀਆਂ ਲਾਸ਼ਾਂ। ਮੁੰਡੇ ਦੀ ਉਮਰ ਕਰੀਬ 9 ਸਾਲ ਤੇ ਕੁੜੀ ਦੀ 11 ਸਾਲ। ਜੋ ਰਾਤ ਨੂੰ ਸੁੱਤੇ ਹੋਣੇ ਤਾਂ ਸ਼ਾਇਦ ਪਤਾ ਨਹੀਂ ਸੀ ਕਿ ਉਹ ਅਗਲੀ ਸਵੇਰ ਵੇਖ ਨਹੀਂ ਪਾਉਣਗੇ ਤੇ ਉਹਨਾਂ ਦਾ ਆਪਣਾ ਪਿਓ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਕਿਸਾਨ ਨੇ ਆਪਣੀ ਪਤਨੀ ਨੂੰ ਮਾਰਨ ਲਈ ਤੇਜ਼ਧਾਰ ਹਥਿਆਰ ਦਾ ਇਸਤੇਮਾਲ ਕੀਤਾ, ਜਦਕਿ ਬੱਚਿਆਂ ਨੂੰ ਗਲਾ ਘੋਟ ਕੇ ਮਾਰਿਆ। ਉਧਰ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਉਹ ਆਰਥਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਤੇ ਹੋ ਸਕਦਾ ਹੈ ਕਿ ਇਸੇ ਕਾਰਨ ਉਸਨੇ ਇਹ ਖੌਫਨਾਕ ਕਦਮ ਚੁੱਕਿਆ ਹੋਵੇ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਮੁਤਾਬਕ ਮਾਮਲਾ ਦਰਜ ਕਰ ਲਿਆ ਗਿਆ ਤੇ ਜਾਂਚ ਕੀਤੀ ਜਾ ਰਹੀ ਹੈ।
ਵੀਰ ਜੀ, ਇਹ ਪਿੰਡ ਆਸਲ ਚ ਪੈਂਦਾ ਜੀ, ਇਹ ਹਵੇਲੀ ਜਿਹੜੀ ਪਿੰਡ ਤੋਂ ਦੂਰ ਹੈ, ਰਮਾਲੂ ਸਾਈਡ ਤੇ ਪੈਂਦਾ ਜੀ। ਪਰ ਮੈਂ ਵੀ ਤਾਂ ਹੁਣ ਹੀ ਆਣ ਕੇ ਨਾ ਅੱਧਾ ਘੰਟਾ ਪਹਿਲੋਂ ਸਾਨੂੰ ਮੈਂ ਬਾਹਰ ਸੀ, ਪਤਾ ਲੱਗਾ ਤੇ ਤੁਹਾਡੇ ਆਉਣ ਤੋਂ ਕੋਈ 10 ਮਿੰਟ ਪਹਿਲੇ ਆਇਆ। ਪਰ ਉਹਨੇ ਦੇਖਿਆ ਕਿ ਉਹਨਾਂ ਦੇ ਦੋ ਬੱਚੇ ਸੀ, ਇੱਕ ਉਹਨਾਂ ਦੀ ਮਿਸਿਸ ਸੀ ਤੇ ਜੋ ਤੁਹਾਨੂੰ ਡੈੱਡ ਬੋਡੀਆਂ ਦੇਖੀਆਂ।
ਦਵਾਈ ਲੈਂਦਾ।
ਦਵਾਈ ਤਾਂ ਵੈਸੇ ਲੈਂਦੇ ਸੀ ਜੀ, ਦਵਾਈ ਤਾਂ ਉਹ ਨਸ਼ਾ ਪਹਿਲੋਂ ਕੋਈ ਮਾੜਾ ਮੋਟਾ ਸ਼ਾਇਦ, ਪਰ ਬਾਕੀ ਹੁਣ ਤਾਂ ਅੰਮ੍ਰਿਤ ਉਮਰਤ ਛਕਿਆ ਸੀ।
ਪਹਿਲਾਂ ਨਸ਼ਾ ਵੀ ਕਰਦਾ ਰਿਹਾ ਸੀ। ਪਹਿਲਾਂ ਕਰਦਾ ਰਿਹਾ, ਹੁਣ ਤਾਂ ਪਤਾ ਨਹੀਂ ਕੀ ਬਣਿਆ।
ਗੁਰਦੁਆਰੇ ਵੀ ਦੱਸਦੇ ਆ ਸਰਪੰਚ ਸਾਹਿਬ ਦੇ ਨਾਲ ਹੀ ਗੁਰਦੁਆਰਾ ਸਾਹਿਬ ਤੇ, ਪਰ ਹੁਣ ਅੱਜ ਦੀ ਘੜੀ ਕੋਈ ਪਤਾ ਨਹੀਂ ਲੱਗ ਰਿਹਾ ਵੀ ਅਸਲ ਕਹਾਣੀ ਕੀ ਹੈ।
ਮੇਰੇ ਨਾਲ ਢਾਣੀ ਸਾਹਮਣੇ ਮੇਰੇ ਬੂਹੇ ਅੱਗੇ ਖਲੋਤੇ।
ਦੇਖੋ ਜੀ, ਇਹ ਪਿੰਡ ਆਸਲ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਪਲਵਿੰਦਰ ਕੌਰ ਹੈ ਪਤਨੀ ਪਰਮਜੀਤ ਸਿੰਘ, ਉਹਦੀ ਬੇਟੀ ਹੈ ਮਨਕੀਰਤ ਕੌਰ 12 ਸਾਲਾਂ ਦੀ ਤੇ ਪ੍ਰਭਨੂਰ ਉਹਦਾ ਬੇਟਾ ਸੀ 8 ਸਾਲਾਂ ਦਾ। ਜੋ ਦੱਸਣ ਮੁਤਾਬਕ ਹਜੇ ਕਿ ਪਰਮਜੀਤ ਸਿੰਘ ਨੇ ਤਿੰਨਾਂ ਨੂੰ ਮਰਡਰ ਕਰਕੇ ਤੇ ਸਵੇਰੇ ਫਰਾਰ ਹੋ ਗਿਆ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਬਈ ਜਿਹੜੀ ਪਰਮਜੀਤ ਕੌਰ, ਜਿਹੜਾ ਪਲਵਿੰਦਰ ਕੌਰ ਹੈ, ਉਹਦੇ ਨੈਕ ਤੇ ਸ਼ਾਰਪ ਐਜਡ ਵੈਪਨ ਨਾਲ ਵਾਰ ਕੀਤਾ ਗਿਆ ਤੇ ਦੋਨੋਂ ਬੱਚਿਆਂ ਨੂੰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਉਹਨਾਂ ਦਾ ਸਾਹ ਘੁੱਟ ਕੇ ਮਾਰਿਆ ਗਿਆ। ਭਾਲ ਜਾਰੀ ਹੈ। ਪੋਸਟਮਾਰਟਮ ਤੋਂ ਬਾਅਦ ਅਸੀਂ ਜਿਵੇਂ ਸੂਰਜ ਕਾਰਵਾਈ ਕਰਾਂਗੇ।
ਪਰ ਕਹਿੰਦੇ ਨੇ ਰੱਬ ਸਭ ਕੁਝ ਦੇਵੇ ਪਰ ਕਿਸੇ ਨੂੰ ਗਰੀਬੀ ਕਦੇ ਨਾ ਦੇਵੇ। ਫਿਲਹਾਲ ਇਸ ਘਟਨਾ ਤੋਂ ਬਾਅਦ ਸਾਰੇ ਪਿੰਡ ਵਿੱਚ ਸਹਿਮ ਦਾ ਮਾਹੌਲ ਹੈ ਤੇ ਕੋਈ ਸਮਝ ਨਹੀਂ ਪਾ ਰਿਹਾ ਆਖਿਰ ਇੱਕ ਹੱਸਦਾ ਖੇਡਦਾ ਪਰਿਵਾਰ ਇੱਕ ਪਲ ਵਿੱਚ ਉਜੜ ਗਿਆ। Firozpur ਤੋਂ ਬੋਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।